ਬਾਹਰ ਤੇ ਮੈਂ ਜਾਣਾ ਵਾ।
ਤੇ ਬਾਹਰ ਕਿਤੇ ਗੱਲਾਂ ਨਾ ਚਲੇ
ਗੱਲਾਂ ਨਾ ਚਲੇ ਜਾਣਾ।
ਚਲਿਆ ਜਾਣਾ। ਬਾਹਰ ਗੱਲਾਂ ਨਾ ਚੱਲ ਜਾਣਾ ਵਾ। ਜਿੱਦਾਂ ਮੈਂ ਕਹਿੰਦਾ ਨਾ ਉਦਾਂ ਕਰੀ ਜਾ ਹੁਣ। ਚੁੱਪ ਕਰਕੇ ਜਿੱਥੇ ਰਿਸ਼ਤਾ ਹੋਣ ਡਿਆ ਉੱਥੇ ਕਰ ਲਾ। ਪੈਸੇ ਵਾਲੀ ਸਾਮੀ ਆ ਉਹ, ਘਰ ਬਾਹਰ ਵਧੀਆ ਵਾ।
ਲਾਲ ਦਮਾਲੇ ਬੰਨੇ ਉਹਨਾਂ ਨੇ।
ਘਰ ਬਾਹਰ ਵਧੀਆ, ਪੈਲੀ ਬੰਨਾ ਵੀ ਹੈਗਾ। ਚਲੋ।
ਕੀ ਗੱਲ ਚ ਆ? ਮੈਨੂੰ ਇਹ ਦੱਸ ਪਹਿਲਾਂ।
ਮੈਨੂੰ ਮੁੰਡਾ ਨਹੀਂ ਪਸੰਦ ਹੈਗਾ, ਠੀਕ ਆ ਨਾ?
ਇੰਨੇ ਸੌਖੇ ਉਹ ਬੰਦੇ ਆ।
ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਬਾਅਦ ਵਿੱਚ ਕਿ ਸੰਦੀਪ, ਅਸੀਂ ਰਿਸ਼ਤਾ ਪੱਕਾ ਕਰ ਦਈਏ ਜਾਂ ਨਾ ਕਰੀਏ?
ਸੰਦੀਪ ਮਾੜਾ ਹੈ ਕੀ ਆ? ਇੱਕ ਮਿੰਟ।
ਤੇ ਚੰਗਾ ਵੀ ਨਹੀਂ ਹੈਗਾ। ਅੱਛਾ, ਠੀਕ।
2 1।
ਸੰਦੀਪ ਮਾੜਾ ਹੈ ਕੀ ਆ, ਮੈਨੂੰ ਇਹ ਤਾਂ ਦੱਸ।
ਜੇ ਉੱਥੇ ਮਾੜਾ ਨਹੀਂ ਨਾ ਤੇ ਚੰਗਾ ਵੀ ਨਹੀਂ ਹੈਗਾ। ਮੈਂ ਤੁਹਾਨੂੰ ਇੱਕੋ ਗੱਲ।
2 1।
ਸੰਦੀਪ।
ਸੰਦੀਪ, ਏਦਾਂ ਨਾ ਕਰ ਗੱਲ।
2 1।
ਸੰਦੀਪ, ਐਦਾਂ ਨਾ ਕਰ, ਗੱਲ ਸਾਡੀ ਮੰਨ ਲਾ।
ਮੇਰੀ ਗੱਲ ਸੁਣ, ਦਿਮਾਗ ਤੋਂ ਕੰਮ ਲੈ। ਬਾਹਰ ਜਾਣਾ ਚਾਹੁੰਦੀ ਆ ਕਿ ਨਹੀਂ?
2 1।
ਬਾਹਰ ਤੇ ਮੈਂ ਜਾਣਾ ਵਾ।
ਤੇ ਬਾਹਰ ਕਿਤੇ ਗੱਲਾਂ ਨਾ ਚਲੇ
ਗੱਲਾਂ ਨਾ ਚਲੇ ਜਾਣਾ।
ਚਲਿਆ ਜਾਣਾ। ਬਾਹਰ ਗੱਲਾਂ ਨਾ ਚੱਲ ਜਾਣਾ ਵਾ। ਜਿੱਦਾਂ ਮੈਂ ਕਹਿੰਦਾ ਨਾ ਉਦਾਂ ਕਰੀ ਜਾ ਹੁਣ। ਚੁੱਪ ਕਰਕੇ ਜਿੱਥੇ ਰਿਸ਼ਤਾ ਹੋਣ ਡਿਆ ਉੱਥੇ ਕਰ ਲਾ। ਪੈਸੇ ਵਾਲੀ ਸਾਮੀ ਆ ਉਹ, ਘਰ ਬਾਹਰ ਵਧੀਆ ਵਾ।
ਲਾਲ ਦਮਾਲੇ ਬੰਨੇ ਉਹਨਾਂ ਨੇ।
ਘਰ ਬਾਹਰ ਵਧੀਆ, ਪੈਲੀ ਬੰਨਾ ਵੀ ਹੈਗਾ। ਚਲੋ ਪੈਣ ਡਈ ਆ ਗਾੜੀਆਂ।
ਮੈਂ ਕੋਠੀ ਨੂੰ ਕੀ ਕਰਨਾ ਵਾ? ਮੁੰਡਾ ਤੇ ਚੱਜ ਦਾ ਹੋਣਾ ਚਾਹੀਦਾ ਵਾ ਨਾ।
ਉਹ ਮੇਰੀ ਗੱਲ ਸੁਣ, ਅਗਲਿਆਂ ਨੇ ਤੈਨੂੰ ਦੂਜੇ ਦਿਨ ਕੀ ਕਹਿਣਾ? ਅਗਲਿਆਂ ਨੇ ਇੱਥੋਂ ਤੱਕ ਹਾਂ ਕੀਤੀ ਆ ਵੀ ਆਈਲੈਟਸ ਕਰਾਵਾਂਗੇ ਉਹਨੂੰ ਤੇ ਨਾਲ ਹੀ ਬਾਹਰ ਘੱਲਾਂਗੇ। 40 ਕਿੱਲੇ ਪੈਲੀ ਦੇ ਆਉਂਦੇ ਆ, ਦੋਵਾਂ ਭਰਾਵਾਂ ਨੂੰ 20-20 ਕਿੱਲੇ ਆਉਂਦੇ ਆ। ਕਿਹਨੂੰ ਪੈਲੀ ਆਉਂਦੀ ਆ ਇੰਨੀ ਭੁੱਖੀ?
ਬੋਲਣਾ।
ਮਰਨ ਦੀ ਆ। ਮੈਂ ਤਾਂ ਸਗੋਂ ਕਹਿਣ ਦਈ ਆ ਵੀ ਐਦਾਂ ਦਾ ਰਿਸ਼ਤਾ ਲੱਭਣਾ ਨਹੀਂ ਆ, ਜਿਹੜੇ ਸਾਰਾ ਕੁਝ ਆਪਣੀ ਨਾ, ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ, ਜਿਨ੍ਹਾਂ ਨੇ ਸਾਰੀ ਜ਼ਿੰਮੇਵਾਰੀ ਚੁੱਕੀ ਆ ਇੰਨੇ।
1। 1।
ਰੁਪਿੰਦਰ, ਤੂੰ ਇਹਨੂੰ ਇਹੋ ਲਾਲਚ ਦੇ ਵੀ ਜੇ ਤੈਨੂੰ ਮੁੰਡਾ ਨਹੀਂ ਨਾ ਪਸੰਦ।
ਇਹ ਡਾਇਲੋਗ ਕਰਕੇ 1।
ਰੁਪਿੰਦਰ।
ਆ ਬਹਿ ਜਾਓ ਇੱਥੇ।
ਦੱਸੋ ਕੀ ਗੱਲ ਕਰਨੀ ਆ?
ਇੱਕ ਮਿੰਟ।
ਓਹੋ।
1।
ਆ ਜਾਓ ਇੱਥੇ ਬਹੁ, ਮੇਰੀ ਗੱਲ ਤੇਰੀ ਸੁਣੇ ਤਾਂ ਫੇਰ ਹੀ ਆ ਨਾ।
ਉਹ ਮੰਮੀ ਜੀ, ਮੈਂ ਸਮਝਾਤਾ ਵਾ ਉਹਨੂੰ, ਤੁਸੀਂ ਵੀ ਇਹੋ ਗੱਲ ਰੱਖਿਓ ਹੁਣ, ਤੁਸੀਂ ਨਾ ਕਿਤੇ ਨਾ ਕਰ ਦਿਓ। ਨਾਲੇ 20 ਕਿੱਲੇ ਪੈਲੀ ਜ਼ਮੀਨ ਨਿਕਲ ਚੱਲੇ।
ਕੀ ਗੱਲ ਸੀ ਭਲਾ ਸਾਡੀ?
ਵੀ ਸਾਰਿਆਂ ਨੂੰ ਕਹਿੰਦੀ ਫਿਰਦੀ ਆ।
1।
ਵੇਖ ਲਓ, ਸਾਰਿਆਂ ਨੂੰ ਕਹਿੰਦੀ ਫਿਰਨ ਦੀ ਆ ਕਿ ਮੈਂ ਵਿਆਹ ਨਹੀਂ ਕਰਾਉਣਾ ਉੱਥੇ ਜੇ ਇੱਕ ਮਿੰਟ।
ਉੱਥਾ।
ਉੱਥੇ
1।
ਟਿਕਾਣੇ ਆ ਜੇ ਕਿਤੇ ਮੰਨ ਜਾਵੇ। ਹੁਣ ਵੇਖੋ ਕੀ ਕਰਦੀ ਆ।
ਉਹ ਕੋਈ ਗੱਲ ਨਹੀਂ, ਮੰਨੀ ਆ।
ਕੋਈ ਗੱਲ ਨਹੀਂ। 1।
ਕੋਈ ਗੱਲ।
ਰਿਸ਼ਤੇ ਕਿਤੇ ਲੱਭਦੇ ਆ?
ਉਹ ਤੇ ਗੱਲ ਤੇਰੀ ਠੀਕ ਆ, ਪਰ
2 1।
ਕਿੰਨੇ ਪੈਸੇ ਲਾ ਕੇ ਉਹਨਾਂ ਨੇ ਤੈਨੂੰ ਬਾਹਰ ਘੱਲਣਾ ਵਾ, ਤੇ ਹੋਰ ਤੈਨੂੰ ਕੀ ਚਾਹੀਦਾ ਵਾ?
2 1।
ਦੀਦੀ।
ਤੂੰ ਵਿਆਹ ਕਰਾ ਕੇ ਬਾਹਰ ਚੱਲ ਜਾ, ਫੇਰ ਤੇ ਤੇਰੀ ਐਸ ਹੀ ਐਸ ਵਾ ਬਸ।
S 1।
ਮੇਰੀ ਗੱਲ ਸੁਣ ਰਮਨ, ਆਹ ਜਿਹੜੀਆਂ ਕੁੜੀਆਂ ਨਾ, ਮੇਰੀ ਗੱਲ ਸੁਣ।
ਆਈਲਟ 1।
ਅਗਲੀਆਂ ਨਾ ਚੂੜਾ ਲਾ ਕੇ ਏਅਰਪੋਰਟ ਤੇ ਰੱਖ ਜਾਂਦੀਆਂ ਨੇ, ਤੈਨੂੰ ਪਤਾ ਵਾ ਸਾਰਾ।
ਦਾ ਵਾ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗਾ, ਠੀਕ ਆ।
ਮੰਮੀ, ਤੁਸੀਂ ਤਾਂ ਕਹਿਣ ਡੇ ਸੀਗੇ।
ਵਿਆਹ ਦੇ ਵਿੱਚ ਨਾ ਕੋਈ ਅੜਚਨ ਨਾ ਪਵੇ। ਚੱਲ ਮਹਾਰਾਜ ਨਾ ਸੁੱਖ ਸੁਖਾ ਨਾ ਸਿਰ ਲਾ ਦੇ।
ਕੋਈ ਗੱਲ
ਸਿਰੇ ਲਾ ਦੇ। ਮਹਾਰਾਜ ਨਾ ਸੁੱਖ ਸੁਖਾ ਨਾ ਕੰਮ ਨਾ ਸਿਰੇ ਲਾ ਦੇ।
ਮਾਤਾ, ਇੰਨੀ ਟੈਨਸ਼ਨ।
ਮਹਾਰਾਜ ਨਾ ਸੁੱਖ ਸੁਖਾ ਨਾ ਵਿਆਹ ਦਾ ਕੰਮ ਨਾ ਸਿਰੇ ਲਾ ਦੇ।
ਨਹੀਂ, ਇੱਕ ਮਿੰਟ, ਤੁਸੀਂ ਭਾਜੀ ਕਿੱਲੇ 30 ਕੁ ਦੱਸ ਦਿਓ। ਐਗਜ਼ੈਕਟ ਅਮਾਉਂਟ ਨਾ ਦੱਸ ਦਿਓ 30 ਕਿੱਲੇ ਪੁੱਤ ਇੰਨੀ ਇਦਾਂ ਇਦਾਂ 2 1।
ਮਤਲਬ 15 ਤੈਨੂੰ ਇਕੱਲੇ ਨੂੰ ਆਉਂਦੇ ਆ।
ਬਾਹਰ ਤੇ ਮੈਂ ਜਾਣਾ ਵਾ।
ਤੇ ਬਾਹਰ ਕਿਤੇ ਗੱਲਾਂ ਨਾ ਚਲੇ
ਨਾ ਚਲੇ ਜਾਣਾ।
ਚਲਿਆ ਜਾਣਾ ਬਾਹਰ, ਗੱਲਾਂ ਨਾ ਚੱਲ ਜਾਣਾ ਵਾ। ਜਿੱਦਾਂ ਮੈਂ ਕਹਿੰਦਾ ਹੁਣ ਉਦਾਂ ਕਰੀ ਜਾ। ਹੁਣ ਚੁੱਪ ਕਰਕੇ ਜਿੱਥੇ ਰਿਸ਼ਤਾ ਹੋਣ ਡਿਆ ਉੱਥੇ ਕਰ ਲਾ। ਪੈਸੇ ਵਾਲੀ ਸਾਮੀ ਆ ਉਹ, ਘਰ ਬਾਹਰ ਵਧੀਆ ਵਾ।
ਲਾਲ ਦਮਾਲੇ ਬੰਨੇ ਉਹਨਾਂ ਨੇ।
ਘਰ ਬਾਹਰ ਵਧੀਆ, ਪੈਲੀ ਬੰਨਾ ਵੀ ਹੈਗਾ। ਚਲੋ।
ਕੀ ਗੱਲ ਚ ਆ? ਮੈਨੂੰ ਇਹ ਦੱਸ ਪਹਿਲਾਂ। ਇੰਨੇ ਸੌਖੇ ਉਹ ਬੰਦੇ
ਮੈਨੂੰ ਮੁੰਡਾ ਨਹੀਂ ਪਸੰਦ ਹੈਗਾ, ਠੀਕ ਆ ਨਾ? ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਬਾਅਦ ਵਿੱਚ ਕਿ ਸੰਦੀਪ, ਅਸੀਂ ਰਿਸ਼ਤਾ ਪੱਕਾ ਕਰ ਦਈਏ ਜਾਂ ਨਾ ਕਰੀਏ?
ਸੰਦੀਪ, ਮਾੜਾ ਹੈ ਕੀ ਆ? ਇੱਕ ਮਿੰਟ।
ਤੇ ਚੰਗਾ ਵੀ ਨਹੀਂ ਹੈਗਾ। ਅੱਛਾ, ਠੀਕ।
2 1।
ਸੰਦੀਪ, ਮਾੜਾ ਹੈ ਕੀ ਆ, ਮੈਨੂੰ ਇਹ ਤਾਂ ਦੱਸ।
ਜੇ ਉੱਥੇ ਮਾੜਾ ਨਹੀਂ ਨਾ ਤੇ ਚੰਗਾ ਵੀ ਨਹੀਂ ਹੈਗਾ। ਮੈਂ ਤੁਹਾਨੂੰ ਇੱਕੋ ਗੱਲ।
3 2 1।
ਸੰਦੀਪ।
2
ਸੰਦੀਪ, ਏਦਾਂ ਨਾ ਕਰ ਗੱਲ।
2 1।
ਸੰਦੀਪ, ਐਦਾਂ ਨਾ ਕਰ, ਗੱਲ ਸਾਡੀ ਮੰਨ ਲਾ।
ਮੇਰੀ ਗੱਲ ਸੁਣ, ਦਿਮਾਗ ਤੋਂ ਕੰਮ ਲੈ। ਬਾਹਰ ਜਾਣਾ ਚਾਹੁੰਦੀ ਆ ਕਿ ਨਹੀਂ?
2 1।
ਬਾਹਰ ਤੇ ਮੈਂ ਜਾਣਾ ਵਾ।
ਤੇ ਬਾਹਰ ਕਿਤੇ ਗੱਲਾਂ ਨਾ ਚਲੇ
ਨਾ ਚਲੇ ਜਾਣਾ।
ਚਲਿਆ ਜਾਣਾ ਬਾਹਰ, ਗੱਲਾਂ ਨਾ ਚੱਲ ਜਾਣਾ ਵਾ। ਜਿੱਦਾਂ ਮੈਂ ਕਹਿੰਦਾ ਹੁਣ ਉਦਾਂ ਕਰੀ ਜਾ। ਹੁਣ ਚੁੱਪ ਕਰਕੇ ਜਿੱਥੇ ਰਿਸ਼ਤਾ ਹੋਣ ਡਿਆ ਉੱਥੇ ਕਰ ਲਾ। ਪੈਸੇ ਵਾਲੀ ਸਾਮੀ ਆ ਉਹ, ਘਰ ਬਾਹਰ ਵਧੀਆ ਵਾ।
ਲਾਲ ਦਮਾਲੇ ਬੰਨੇ ਉਹਨਾਂ ਨੇ।
ਘਰ ਬਾਹਰ ਵਧੀਆ, ਪੈਲੀ ਬੰਨਾ ਵੀ ਹੈਗਾ। ਚਲੋ ਪੈਣ ਡਈ ਆ ਗਾੜੀਆਂ।
ਮੈਂ ਕੋਠੀ ਨੂੰ ਕੀ ਕਰਨਾ ਵਾ? ਮੁੰਡਾ ਤੇ ਚੱਜ ਦਾ ਹੋਣਾ ਚਾਹੀਦਾ ਵਾ ਨਾ।
ਉਹ ਮੇਰੀ ਗੱਲ ਸੁਣ, ਅਗਲਿਆਂ ਨੇ ਤੈਨੂੰ ਦੂਜੇ ਦਿਨ ਕੀ ਕਹਿਣਾ, ਅਗਲਿਆਂ ਨੇ ਇੱਥੋਂ ਤੱਕ ਹਾਂ ਕੀਤੀ ਆ ਵੀ ਆਈਲਟਸ ਕਰਾਵਾਂਗੇ ਉਹਨੂੰ ਤੇ ਨਾਲ ਹੀ ਬਾਹਰ ਘੱਲਾਂਗੇ। 40 ਕਿੱਲੇ ਪੈਲੀ ਦੇ ਆਉਂਦੇ ਆ, ਦੋਵਾਂ ਭਰਾਵਾਂ ਨੂੰ 20-20 ਕਿੱਲੇ ਆਉਂਦੇ ਆ। ਕਿਹਨੂੰ ਪੈਲੀ ਆਉਂਦੀ ਆ ਇੰਨੀ ਭੁੱਖੀ?
ਬੋਲਣਾ।
1।
ਮਰਨ ਦੀ ਆਂ। ਮੈਂ ਤਾਂ ਸਗੋਂ ਕਹਿਣ ਦਈ ਆ ਵੀ ਐਦਾਂ ਦਾ ਰਿਸ਼ਤਾ ਲੱਭਣਾ ਨਹੀਂ ਆ ਜਿਹੜੇ ਸਾਰਾ ਕੁਝ ਆਪਣੀ ਨਾ ਜਿੱਦਾਂ ਨੇ ਜ਼ਿੰਮੇਵਾਰੀ ਚੁੱਕੀ।
1।
ਜਿਨ੍ਹਾਂ ਨੇ ਸਾਰੀ ਜ਼ਿੰਮੇਵਾਰੀ ਚੁੱਕੀ ਆ ਇੰਨੇ।
1।
ਰੁਪਿੰਦਰ, ਤੂੰ ਇਹਨੂੰ ਇਹੋ ਲਾਲਚ ਦੇ ਵੀ ਜੇ ਤੈਨੂੰ ਮੁੰਡਾ ਨਹੀਂ ਨਾ ਪਸੰਦ।
ਇਹ ਡਾਇਲੋਗ ਕਰਕੇ 1।
ਰੁਪਿੰਦਰ।
1।
ਆਇਓ ਬਹਿ ਜਾਓ ਇੱਥੇ।
ਦੱਸੋ ਕੀ ਗੱਲ ਕਰਨੀ ਆ?
ਇੱਕ ਮਿੰਟ।
ਓਹੋ।
1।
ਆ ਜਾਓ ਇੱਥੇ ਬਹੁ, ਮੇਰੀ ਗੱਲ ਤੇਰੀ ਸੁਣੇ ਤਾਂ ਫੇਰ ਹੀ ਆ ਨਾ।
ਉਹ ਮੰਮੀ ਜੀ, ਮੈਂ ਸਮਝਾਤਾ ਵਾ ਉਹਨੂੰ, ਤੁਸੀਂ ਵੀ ਇਹੋ ਗੱਲ ਰੱਖਿਓ ਹੁਣ, ਤੁਸੀਂ ਨਾ ਕਿਤੇ ਨਾ ਕਰ ਦਿਓ। ਨਾਲੇ 20 ਕਿੱਲੇ ਪੈਲੀ ਜ਼ਮੀਨ ਨਿਕਲ ਚੱਲੇ।
ਕੀ ਗੱਲ ਸੀ ਭਲਾ?
ਵੀ ਸਾਰਿਆਂ ਨੂੰ ਕਹਿੰਦੀ ਫਿਰਦੀ ਆ।
1।
ਵੇਖ ਲਓ, ਸਾਰਿਆਂ ਨੂੰ ਕਹਿੰਦੀ ਫਿਰਨ ਦੀ ਆ ਕਿ ਮੈਂ ਵਿਆਹ ਨਹੀਂ ਕਰਾਉਣਾ ਉੱਥੇ ਜੇ ਇੱਕ ਮਿੰਟ।
ਉੱਥਾ।
ਉੱਥੇ
1।
ਟਿਕਾਣੇ ਆ ਜੇ ਕਿਤੇ ਮੰਨ ਜਾਵੇ। ਹੁਣ ਵੇਖੋ ਕੀ ਕਰਦੀ ਆ।
ਉਹ ਕੋਈ ਗੱਲ ਨਹੀਂ, ਮੰਨੀ ਆ।
ਕੋਈ ਗੱਲ ਨਹੀਂ। 1।
ਕੋਈ ਗੱਲ।
ਰਿਸ਼ਤੇ ਕਿਤੇ ਲੱਭਦੇ ਆ?
ਉਹ ਤੇ ਗੱਲ ਤੇਰੀ ਠੀਕ ਆ, ਪਰ
2 1।
ਕਿੰਨੇ ਪੈਸੇ ਲਾ ਕੇ ਉਹਨਾਂ ਨੇ ਤੈਨੂੰ ਬਾਹਰ ਘੱਲਣਾ ਵਾ ਤੇ ਹੋਰ ਤੈਨੂੰ ਕੀ ਚਾਹੀਦਾ ਵਾ?
2 1।
ਦੀਦੀ।
ਤੂੰ ਵਿਆਹ ਕਰਾ ਕੇ ਬਾਹਰ ਚੱਲ ਜਾ, ਫੇਰ ਤੇ ਤੇਰੀ ਐਸ ਹੀ ਐਸ ਵਾ ਬਸ।
1।
ਮੇਰੀ ਗੱਲ ਸੁਣ ਰਮਨ, ਆਹ ਜਿਹੜੀਆਂ ਕੁੜੀਆਂ ਨਾ, ਮੇਰੀ ਗੱਲ ਸੁਣ।
ਆਈਲਟ। 1।
ਅਗਲੀਆਂ ਨਾ ਚੂੜਾ ਲਾ ਕੇ ਏਅਰਪੋਰਟ ਤੇ ਰੱਖ ਜਾਂਦੀਆਂ ਨੇ, ਤੈਨੂੰ ਪਤਾ ਵਾ ਸਾਰਾ।
ਦਾ ਵਾ।
ਕੋਈ ਗੱਲ ਨਹੀਂ ਮੰਮੀ, ਜਿੱਦਾਂ ਤੁਸੀਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗਾ, ਠੀਕ ਆ।
ਮੰਮੀ, ਤੁਸੀਂ ਤਾਂ ਕਹਿਣ ਰਹੇ ਸੀਗੇ।
ਵਿਆਹ ਦੇ ਵਿੱਚ ਨਾ ਕੋਈ ਅੜਚਨ ਨਾ ਪਵੇ। ਚੱਲ ਮਹਾਰਾਜ ਨਾ ਸੁੱਖ ਸੁਖਾ ਨਾ ਸਿਰ ਲਾ ਦੇ।
ਕੋਈ ਗੱਲ
ਸਿਰੇ ਲਾ ਦੇ। ਮਹਾਰਾਜ ਨਾ ਸੁੱਖ ਸੁਖਾ ਨਾ ਕੰਮ ਨਾ ਸਿਰੇ ਲਾ ਦੇ।
ਮਾਤਾ, ਇੰਨੀ ਟੈਨਸ਼ਨ।
ਮਹਾਰਾਜ ਨਾ ਸੁੱਖ ਸੁਖਾ ਨਾ ਵਿਆਹ ਦਾ ਕੰਮ ਨਾ ਸਿਰੇ ਲਾ ਦੇ।
ਨਹੀਂ, ਇੱਕ ਮਿੰਟ, ਤੁਸੀਂ ਭਾਜੀ ਕਿੱਲੇ 30 ਕੁ ਦੱਸ ਦਿਓ ਐਗਜ਼ੈਕਟ ਅਮਾਉਂਟ ਨਾ।
ਮਤਲਬ 15 ਤੈਨੂੰ ਇਕੱਲੇ ਨੂੰ ਆਉਂਦੇ ਆ।
30 ਕਿੱਲੇ ਬਹੁਤ ਇੰਨੀ।